ਇਹ ਉਹ ਪੌੜੀਆਂ ਨੇ ਜੀ, ਰਸਤਾ। ਤੇ ਉਹਨਾਂ ਦਾ ਗੁਰਦੁਆਰੇ ਦਾ ਬਾਹਰੋਂ ਵਿਊ ਦਿਖਾਉਣਾ ਤੇ ਇਸ ਦਾ ਕੁਝ ਇਤਿਹਾਸ ਵੀ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਦਾ। ਤੁਹਾਨੂੰ ਮੈਂ ਫੋਟੋ ਵੀਡੀਓ ਵਿੱਚ ਲੈਣਾ, ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਲਓ ਤੇ ਮੈਂ ਦੱਸ ਵੀ ਸਕੂੰਗਾ। ਇਹ ਹੈ ਜੀ ਗੁਰਦੁਆਰਾ ਪਰਿਵਾਰ ਵਿਛੋੜਾ ਦੇ ਉੱਪਰ ਦਰਬਾਰ ਸਾਹਿਬ ਦੇ ਕੋਲ ਬਾਹਰਲਾ ਵਿਊ। ਇਹ ਗੁਰਦੁਆਰਾ ਇਸ ਕਰਕੇ ਉੱਚਾ ਬਣਾਇਆ ਗਿਆ ਸੀਗਾ, ਇੱਥੋਂ ਦੇ ਦੱਸਣ ਦੇ ਮੁਤਾਬਕ, ਵੀ ਜਿਹੜਾ ਸਰਸਾ ਨਦੀ ਦਾ ਪਾਣੀ ਹੈ, ਵੀ ਉਹ ਪਾਣੀ ਦਾ ਚੜ੍ਹਾਅ ਇੱਥੇ ਤੱਕ ਹੋ ਜਾਂਦਾ ਸੀਗਾ। ਉਹ ਸਾਹਮਣੇ ਨਹਿਰ ਵਗ ਰਹੀ ਹੈ, ਨਦੀ ਆ ਦਿਖ ਰਹੀ ਹੋਊ ਤੁਹਾਨੂੰ, ਇਹ ਆਹ ਵਾਲੀ, ਇਹ ਹੈ ਸਰਸਾ ਨਦੀ। ਤੁਹਾਨੂੰ ਮੈਂ ਹੁਣ ਦਰਬਾਰ ਸਾਹਿਬ ਦੇ ਅੰਦਰ ਲੈ ਕੇ ਚੱਲਦਾ, ਜਿੱਥੇ ਉਸ ਟਾਈਮ ਨੂੰ ਖੁਦਾਈ ਦੇ ਸਮੇਂ ਉਸ ਟਾਈਮ ਦੇ ਕੁਛ ਸ਼ਸਤਰ ਵੀ ਰੱਖੇ ਹੋਏ ਹਨ। ਪਹਿਲਾਂ ਮੈਂ ਇੱਧਰੋਂ ਬਾਹਰਲਾ ਵਿਊ ਦਿਖਾ ਦਾਂ, ਫਿਰ ਮੈਂ ਤੁਹਾਨੂੰ ਅੰਦਰ ਲੈ ਕੇ ਚੱਲਦਾ ਦਰਬਾਰ ਸਾਹਿਬ ਦੇ। ਉਹ ਸਰਸਾ ਨਦੀ ਸਾਹਮਣੇ ਵਗ ਰਹੀ ਹੈ ਤੇ ਇਹ ਸਾਰਾ ਇਲਾਕਾ ਪਾਣੀ ਆਉਣ ਕਾਰਨ ਸਾਰਾ ਪਾਣੀ ਪਾਣੀ ਹੋ ਜਾਂਦਾ ਇਹ ਇਲਾਕਾ। ਤੇ ਹੁਣ ਤੁਹਾਨੂੰ ਮੈਂ ਦਰਬਾਰ ਸਾਹਿਬ ਦੇ ਅੰਦਰ ਲੈ ਕੇ ਚੱਲਦਾ ਤੇ ਇਸ ਦਾ ਤੁਹਾਨੂੰ ਮੈਂ ਪੂਰਾ ਇਤਿਹਾਸ ਦੱਸੂ ਗੁਰਦੁਆਰੇ ਦਾ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਇਹ ਸਰੋਵਰ ਹੈ, ਉਸ ਟਾਈਮ ਪਾਣੀ ਹੈ ਨਹੀਂ ਸਰੋਵਰ ਦੇ ਵਿੱਚ, ਸਰੋਵਰ ਖਾਲੀ ਆ। ਤੇ ਇਹ ਉਹ ਚੜ੍ਹਾਈ ਆ ਜਿਹੜੀ ਤੁਸੀਂ ਥੱਲੋਂ ਗੁਰਦੁਆਰਾ ਸਾਹਿਬ ਦਾ ਮੇਨ ਐਂਟਰ ਗੇਟ ਹੈ, ਉੱਪਰ ਆਉਂਗੇ ਚੜ੍ਹ ਕੇ। ਇਹ ਤੁਸੀਂ ਲਾ ਸਕਦੇ ਹੋ ਅੰਦਾਜ਼ਾ ਵੀ ਕਿੰਨਾ ਨੀਵਾਂ ਹੈ।
ਇਸ ਗੁਰਦੁਆਰੇ ਨੂੰ ਕਾਫੀ ਉੱਚਾ ਬਣਾਇਆ ਗਿਆ, ਸਿਰਫ ਇਸ ਕਰਕੇ ਵੀ ਪਾਣੀ ਦਾ ਜਿਹੜਾ ਵਹਾਅ ਉਹ ਉੱਪਰ ਤੱਕ ਨਾ ਜਾਵੇ। ਜਿਵੇਂ ਕਿ ਤੁਸੀਂ ਦੇਖਿਆ ਤੇ ਸ਼ਾਸਤਰ ਵੀ ਪਏ ਆ ਜਿਹੜੇ ਕਿ ਇੱਥੇ ਖੁਦਾਈ ਸਮੇਂ ਲੱਭੇ ਸੀਗੇ ਪੁਰਾਣੇ ਟਾਈਮਾਂ ਦੇ ਵਿੱਚ। ਤੇ ਉਹ ਸ਼ਾਸਤਰ ਹੈਗੇ ਖੰਡਾ, ਕਿਰਪਾਨ ਤੇ ਗੜਬਾ। ਗੁਰੂ ਸਾਹਿਬ ਦੇ ਸ਼ਾਸਤਰ ਨੇ ਇਹ ਜਿਹੜੇ ਪਿੱਛੇ ਗੁਰਦੁਆਰੇ ਦੀ ਉਸਾਰੀ ਸਮੇਂ ਖੁਦਾਈ ਸਮੇਂ ਲੱਭੇ ਗਏ ਸੀਗੇ, ਤੇ ਉਹ ਅੱਜ ਵੀ ਇਸ ਗੁਰਦੁਆਰੇ ਦੇ ਵਿੱਚ ਸਾਂਭ ਕੇ ਰੱਖੇ ਹੋਏ ਨੇ ਤੇ ਉਹਨਾਂ ਦੀ ਦੇਖਭਾਲ ਕੀਤੀ ਜਾਂਦੀ ਹੈ ਗੁਰਦੁਆਰੇ ਦੀ ਕਮੇਟੀ ਦੇ ਨਿਗਰਾਨੀ ਦੇ ਵਿੱਚ। ਇਹ ਉਹ ਰਸਤਾ ਜਿਹੜਾ ਤੁਸੀਂ ਥੱਲੋਂ ਚੜ੍ਹ ਕੇ ਉੱਪਰ ਤੱਕ ਦਰਬਾਰ ਸਾਹਿਬ ਤੱਕ ਜਾਓਗੇ, ਤੇ ਇਹ ਕਾਫੀ ਪੌੜੀਆਂ ਨੇ, ਚੜ੍ਹਾਈ ਕਾਫੀ ਹੈ। ਤੇ ਬਸ ਇਹ ਗੁਰਦੁਆਰੇ ਦਾ ਜਿਹੜਾ ਕੁਛ ਇਤਿਹਾਸ ਹੈ, ਜਦੋਂ ਸਰਸਾ ਨਦੀ ਦਾ ਜਿਹੜਾ ਪਾਣੀ ਸੀ ਉਹ ਚੜ੍ਹਾਅ ਜ਼ਿਆਦਾ ਹੋ ਗਿਆ ਸੀ ਤੇ ਉਦੋਂ ਗੁਰੂ ਆਪਣਾ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਸੀ ਸਾਰਾ ਵਿਛੜ ਗਿਆ ਸੀਗਾ, ਤੇ ਉਹ ਪਰਿਵਾਰ ਵਿਛੜ ਗਿਆ ਸੀਗਾ। ਉਸ ਇਹ ਉਸ ਜਗ੍ਹਾ ਦੇ ਉੱਤੇ ਸਥਿਤ ਹੈ, ਸਰਸਾ ਨਦੀ ਦੇ ਕੰਢੇ ਦੇ ਉੱਤੇ ਇਹ ਗੁਰਦੁਆਰਾ ਜਿਹੜਾ ਉਹ ਇਸ ਟਾਈਮ ਸਥਿਤ ਹੈ। ਇਸ ਗੁਰਦੁਆਰੇ ਦਾ ਕੀ ਇਤਿਹਾਸ ਹੈ? ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਤੇ ਸਿੰਘਾਂ ਸਮੇਤ ਕਿਲ੍ਹਾ ਅਨੰਦਪੁਰ ਸਾਹਿਬ ਜੀ ਛੱਡ ਕੇ ਅੰਮ੍ਰਿਤ ਵੇਲੇ ਪਹੁੰਚੇ। ਆਸਾ ਦੀ ਵਾਰ ਦਾ ਕੀਰਤਨ ਆਰੰਭ ਕੀਤਾ। ਵਹੀਰ ਨੇ ਕੀਰਤਪੁਰ ਸਾਹਿਬ ਪਾਰ ਕੀਤਾ। ਬਾਈ ਧਾਰ ਦੇ ਪਹਾੜੀ ਰਾਜਿਆਂ ਅਤੇ ਮੁਗਲ ਫੌਜਾਂ ਨੇ ਕਸਮਾਂ ਤੋੜੀਆਂ ਕੇ ਤੋੜ ਕੇ ਹੱਲਾ ਕਰ ਦਿੱਤਾ। ਸ਼ਾਹੀ ਟਿੱਬਾ ਤੇ ਭਾਈ ਉਦਿਤ ਸਿੰਘ ਪੰਜਾਹ ਸਿੰਘ ਦੇ ਜਥੇ ਨਾਲ ਇਸ ਨਾਲ ਦਿਨ ਚੜ੍ਹਦੇ ਤੱਕ ਸ਼ਹੀਦ ਸ਼ਹੀਦੀਆਂ ਪਾ ਗਏ। ਸਰਸਾ ਨਦੀ ਦੇ ਕੰਢੇ ਤੋਂ ਮਾਤਾ ਗੁਜਰੀ ਅਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਪਰਿਵਾਰ ਸਾਹਿਬ ਜ਼ੋਰਾਵਰ ਸਿੰਘ, ਸਾਹਿਬ ਫਤਿਹ ਸਿੰਘ ਨਾਲ ਸਰਸਾ ਨਦੀ ਪਾਰ ਕੀਤੀ। ਗੁਰੂ ਸਾਹਿਬ ਜੀ ਨੇ ਆ ਰਹੀਆਂ ਫੌਜਾਂ ਨੂੰ ਰੋਕਣ ਲਈ ਭਾਈ ਜੀਵਨ ਸਿੰਘ, ਭਾਈ ਜੈਤਾ ਜੀ ਨੂੰ ਸਰਸਾ ਨਦੀ ਕੰਢੇ ਤੇ ਮੁਗਲ ਫੌਜਾਂ ਨਾਲ ਮੁਕਾਬਲਾ ਕਰਨ ਦਾ ਆਦੇਸ਼ ਕੀਤਾ। ਗੁਰੂ ਸਾਹਿਬ ਗੁਰੂ ਜੀ ਸਿੰਘਾਂ ਦੇ ਜਥੇ ਨਾਲ ਇੱਕੋ ਕੋਟਲਾ ਨਿਹੰਗ ਖਾਂ ਵੱਲ ਚਲੇ ਗਏ। ਸਿਰਸਾ ਨਦੀ ਦੇ ਕੰਢੇ ਹੋਇਆ ਘਮਾਸਾਨ ਦੀ ਜੰਗ ਭਾਈ ਜੀਵਨ ਸਿੰਘ ਤੇ ਮੈਦਾਨੇ ਜੰਗ ਵਿੱਚ ਆਪਣੇ ਆਖਰੀ ਸਵਾਸ ਤੱਕ ਮੁਗਲ ਫੌਜਾਂ ਨਾਲ ਮੌਜਾਂ ਨੂੰ ਅੱਗੇ ਵਧਣ ਤੋਂ ਨ ਵਧਣ ਨਹੀਂ ਦਿੱਤਾ। ਦੁਸ਼ਮਣ ਫੌਜਾਂ ਵੱਲ ਚਲਾਈ ਬੰਦੂਕ ਦੀਆਂ ਗੋਲੀਆਂ ਉਹਨਾਂ ਦੇ ਮੱਥੇ ਵਿੱਚ ਵੱਜੀਆਂ। ਇਹ ਜੀ ਇਸ ਗੁਰਦੁਆਰੇ ਦਾ ਇਤਿਹਾਸ ਹੈ। ਇਹ ਜੀ ਗੁਰਦੁਆਰੇ ਦਾ ਇਤਿਹਾਸ ਹੈ। ਜੇ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ।